ਦੇਸ਼ ਦੇ ਲੋਕਾਂ ਨੂੰ ਦੱਸਣ ਦੀ ਖਾਤਰ ਵੀ ਇਹ ਜਿਹੜਾ ਕਹਿੰਦਾ ਵੀ ਮੈਂ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਹੈ, ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ, ਮੈਂ ਸੰਨ 'ਚ ਵਿਚੋਲਗੀ ਕਰਨ ਨੂੰ ਵੀ ਤਿਆਰ ਹੈ, ਤੇ ਫਿਰ ਜਦੋਂ ਦਿੱਲੀ ਵੱਲ ਨੂੰ ਜਾ ਰਹੇ ਸੀ ਤੂੰ ਮੂਹਰੇ ਹੋ ਕੇ ਖੜ ਗਿਆ, ਤੂੰ ਲੱਤ ਅੜਾ ਲਈ ਵਿੱਚ, ਤੂੰ ਬੰਦਾ ਚੱਕ ਲਿਆ। ਇਹ ਵੀ ਦੋਗਲਾ ਕਿਵੇਂ ਹੈਗਾ? ਲੋਕੋ ਪੁੱਛੋ ਇਹਨੂੰ ਵੀ ਇਹਨੂੰ ਇਹ ਸਾਫ਼ ਕਰੇ ਆਪਣੀ ਪੋਜੀਸ਼ਨ ਵੀ ਇਹਨੇ ਦੋਗਲਾਪਣ ਕਿਉਂ ਕੀਤਾ, ਇਹਨੇ ਲੱਤ ਕਿਉਂ ਅੜਾਈ ਹੈ। ਇਹ ਅਸੀਂ ਉਹਨੂੰ ਉੱਤੇ ਕਰਾਂਗੇ। ਇੱਕ ਤਾਂ ਉਹ ਸਾਡਾ ਇੱਕ ਦਿਨ ਦਾ ਹੀ ਹੈ।
ਖਨੌਰੀ ਬਾਰਡਰ ਦੇ ਉੱਪਰ ਕਿਸਾਨ ਨੇਤਾਵਾਂ ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈਗੀ, ਜਿਸ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਹੈਗਾ ਕਿ 1 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਦਾ ਜਿਹੜਾ ਘਿਰਾਓ ਹੈਗਾ ਉਹ ਕੀਤਾ ਜਾਵੇਗਾ। ਇਸ ਨੂੰ ਲੈ ਕੇ ਸਾਡੇ ਨਾਲ ਜਿਹੜਾ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਵੱਡੇ ਨੇਤਾ ਸੁਰਜੀਤ ਸਿੰਘ ਫੂਲ ਮੌਜੂਦ ਨੇ। ਫੂਲ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਪ੍ਰੈਸ ਕਾਨਫਰੰਸ ਤੁਸੀਂ ਨੇ ਕੀਤੀ ਹੈਗੀ, ਹੁਣ ਕਿਸ ਤਰ੍ਹਾਂ ਦੇ ਐਲਾਨ ਨੇਗੇ ਜਿਹੜੇ ਅੱਗੇ ਜਿਹੜੇ ਐਕਸ਼ਨ ਪਲਾਨ ਨੇ ਉਹ ਤੁਸੀਂ ਕਰ ਰਹੇ ਹੋਗੇ?
ਵੇਖੋ ਜੀ, ਜਿਹੜੇ ਤਾਂ ਪਹਿਲਾਂ ਦਿੱਲੀ ਸਰਕਾਰ ਵੱਲ ਸੇਧਿਤ ਸੀਗੇ ਕੇਂਦਰ ਸਰਕਾਰ ਨਾਲ, ਉਹ ਤਾਂ ਸਾਡੇ ਪਹਿਲੇ ਐਲਾਨ ਕੀਤੇ ਹੋਏ ਨੇ। 26 ਨੂੰ ਮਰਨ ਵਰਤ ਤੇ ਸ਼ੁਰੂ ਕਰਨਾ ਸੀਗਾ ਤੇ 6 ਦਸੰਬਰ ਨੂੰ ਅਸੀਂ ਦਿੱਲੀ ਵੱਲ ਜਿਹੜੇ ਜਥੇ ਆ, ਮਰਜੀਵੜਿਆਂ ਦੇ ਜਥੇ, ਉਹ ਕੂਚ ਕਰਨੇ ਸੀ। ਉਹ ਤਾਂ ਪਹਿਲਾਂ ਹੈਗੇ ਆ, ਉਹ ਸਟੈਂਡ ਕਰਦੇ ਆ। ਪਰ ਹੁਣ ਜਿਹੜਾ ਇਹਨਾਂ ਨੇ ਸਾਨੂੰ ਸਮਝ ਨਹੀਂ ਆ ਰਹੀ ਪੰਜਾਬ ਸਰਕਾਰ ਦੀ ਵੀ ਸਾਡੀਆਂ 12 ਦੀਆਂ 12 ਜਿਹੜੀਆਂ ਮੰਗਾਂ ਹੈਗੀਆਂ ਨੇ, ਜਿਨ੍ਹਾਂ ਤੇ ਅੰਦੋਲਨ 13 ਫਰਵਰੀ ਤੋਂ ਸ਼ੁਰੂ ਹੋਇਆ, ਉਹ ਪੰਜਾਬ ਸਰਕਾਰ ਨੇ ਇੱਕ ਵੀ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ, ਸਾਰੀਆਂ 12 ਦੀਆਂ 12 ਉਹਨਾਂ ਦੀ ਵਿਆਖਿਆ ਵੀ ਕੀਤੀ ਅਸੀਂ, ਸੈਂਟਰ ਸਰਕਾਰ ਨਾਲ ਸੰਬੰਧਿਤ ਹੈ। ਜਿਹੜੇ ਸਾਡੇ ਦੋਨੇ ਐਕਸ਼ਨ ਪ੍ਰੋਗਰਾਮ ਹੈ, ਦਿੱਲੀ ਕੂਚ ਵਾਲਾ, ਕੋਈ ਅਸੀਂ ਚੰਡੀਗੜ੍ਹ ਨੂੰ ਕੂਚ ਨਹੀਂ ਕਰ ਰਹੇ ਸੀਗੇ, ਦਿੱਲੀ ਕੂਚ ਵਾਲਾ ਤੇ ਇੱਥੇ ਜਿਹੜਾ ਸੈਂਟਰ ਸਰਕਾਰ ਦੇ ਖਿਲਾਫ ਮਰਨ ਵਰਤ ਤੇ ਬੈਠਣ ਵਾਲਾ, ਵੀ ਇਹ ਜਿਹੜਾ ਬੰਦਿਆਂ ਦੀ ਸ਼ਹਾਦਤ ਹੋਊਗੀ ਮੋਦੀ ਹੁਣ ਤੇਰੇ ਕਰਕੇ ਹੋਊਗੀ, ਇਹ ਦੋਨੇ ਉਹਨਾਂ ਦੇ ਸੀਗੇ ਵੀ ਇਹਨਾਂ ਨੇ ਵਿੱਚ ਲੱਤ ਅੜਾ ਲਈ ਹੈ, ਬੰਦਾ ਚੱਕ ਲਿਆ। ਇੱਕ ਤਾਂ ਚੱਲ ਐਂ ਹੁੰਦਾ ਵੀ ਬੈਠ ਗਿਆ ਹੋਵੇ, ਉਹਦੀ ਹਾਲਤ ਖਰਾਬ ਹੋਵੇ, ਫੇਰ ਚੱਕ ਲਓ ਤੁਸੀਂ, ਹਜੇ ਬੈਠਣ ਤੋਂ ਪਹਿਲੇ ਹੀ ਚੱਕ ਲਿਆ, ਵੱਡੀ ਨਫਰੀ ਲਿਆ ਕੇ ਧਾੜ ਵਗਿਆ ਵਾਂਗੂ ਇਹ। ਸੋ ਇਸ ਕਰਕੇ ਸਾਨੂੰ ਇਹ ਇੱਕ ਦਿਨ ਦਾ, ਸਾਨੂੰ ਇਹ ਵੀ ਲੱਗਦਾ ਵੀ ਸ਼ਾਇਦ ਇਹ ਭਗਵੰਤ ਮਾਨ ਦਾ ਉਧਰ ਸੈਂਟਰ ਨਾਲ ਰਲ ਕੇ ਵੀ ਤੁਸੀਂ ਉਧਰ ਨੂੰ ਮੂੰਹ ਨਾ ਹੋ, ਇੱਧਰ ਡਾਈਵਰਟ ਕਰ ਦਿਓ, ਮੋਰਚੇ ਨੂੰ ਡਾਈਵਰਟ ਕਰਨ ਵਾਲੀ ਵੀ ਪਲੈਨਿੰਗ ਹੋ ਸਕਦੀ ਹੈ।
jagjit singh dallewal ਨਾਲ ਤੁਹਾਡੀ ਗੱਲ ਹੋਈ?
ਅਸੀਂ ਇਹ ਕੀਤਾ ਵੀ ਅਸੀਂ ਡਾਈਵਰਟ ਨਹੀਂ ਹੋਣ ਦੇਵਾਂਗੇ, ਕਿਉਂਕਿ ਜੇ ਅਸੀਂ ਸਮਝਿਆ ਵੀ ਹੁਣ ਅਸੀਂ ਛੱਡ ਕੇ 6 ਵਾਲਾ ਵੀ ਛੱਡ ਕੇ ਦੂਜਾ ਵੀ ਛੱਡ ਕੇ ਅਸੀਂ ਹੁਣ ਇੱਥੇ ਬਹਿ ਗਏ, ਇਹ ਤਾਂ ਫਿਰ ਉਹਨਾਂ ਦੀ ਸਕੀਮ ਲਾਗੂ ਹੋ ਗਈ, ਉਹਨਾਂ ਦੀ ਚਾਲ ਲਾਗੂ ਹੋ ਗਈ। ਅਸੀਂ ਇਹ ਉਹਨਾਂ ਦੀ ਚਾਲ ਡਾਈਵਰਟ ਕਰਨ ਵਾਲੀ ਇਹਨੂੰ ਸਫਲ ਨਹੀਂ ਹੋਣ ਦੇਵਾਂਗੇ। ਹਾਂ, ਪਰ ਇੱਕ ਦਿਨ ਹੈ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਦੱਸਣ ਦੀ ਖਾਤਰ ਵੀ ਇਹ ਜਿਹੜਾ ਕਹਿੰਦਾ ਵੀ ਮੈਂ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਹੈ, ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ, ਮੈਂ ਸੰਨ 'ਚ ਵਿਚੋਲਗੀ ਕਰਨ ਨੂੰ ਵੀ ਤਿਆਰ ਹੈ, ਤੇ ਫਿਰ ਜਦੋਂ ਦਿੱਲੀ ਵੱਲ ਨੂੰ ਜਾ ਰਹੇ ਸੀ ਤੂੰ ਮੂਹਰੇ ਹੋ ਕੇ ਖੜ ਗਿਆ, ਤੂੰ ਲੱਤ ਅੜਾ ਲਈ ਵਿੱਚ, ਤੂੰ ਬੰਦਾ ਚੱਕ ਲਿਆ। ਸੋ ਇਹ ਵੀ ਦੋਗਲਾ ਕਿਵੇਂ ਹੈਗਾ? ਲੋਕੋ ਪੁੱਛੋ ਇਹਨੂੰ ਵੀ ਇਹਨੂੰ ਇਹ ਸਾਫ਼ ਕਰੇ ਆਪਣੀ ਪੋਜੀਸ਼ਨ ਵੀ ਇਹਨੇ ਦੋਗਲਾਪਣ ਕਿਉਂ ਕੀਤਾ, ਇਹਨੇ ਲੱਤ ਕਿਉਂ ਅੜਾਈ ਹੈ। ਇਹ ਅਸੀਂ ਉਹਨੂੰ ਉੱਤੇ ਕਰਾਂਗੇ। ਇੱਕ ਤਾਂ ਉਹ ਸਾਡਾ ਇੱਕ ਦਿਨ ਦਾ ਹੀ ਹੈ, ਉਹ ਤੋਂ ਬਾਅਦ ਅਸੀਂ ਸਾਰਾ ਜ਼ੋਰ ਦੇਵਾਂਗੇ ਜਿਹੜੀਆਂ ਸਾਡੇ ਦੋਨੇ ਇਹਨੂੰ ਜਿਹੜਾ ਆਹ ਮਰਨ ਵਰਤ ਹੈ ਸੁਖਜੀਤ ਸਿੰਘ ਦਾ ਇਹਨੂੰ ਸਫਲ ਕਰਨ ਦੀ ਖਾਤਰ, ਦੋਨਾਂ ਮੋਰਚਿਆਂ ਤੇ ਇਕੱਠ ਵਧਾਉਣ ਦੀ ਖਾਤਰ ਤੇ ਦਿੱਲੀ ਨੂੰ ਕੂਚ ਕਰਨ ਦੀ ਖਾਤਰ 6 ਨੂੰ, ਇਹਨਾਂ ਤੇ ਅਸੀਂ ਆਪਣਾ ਸਾਰਾ ਜ਼ੋਰ ਕੇਂਦਰਿਤ ਕਰਾਂਗੇ।
ਇੱਕ ਹੋਰ ਇੱਕ ਲਿਸਟ ਆਈ ਹੈਗੀ ਜਿਸ ਦੇ ਵਿੱਚ ਜਿਹੜਾ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਆਪਰੇਸ਼ਨ ਕੀਤਾ ਗਿਆ ਸੀ, ਉਹਦੇ 'ਚ ਲਾਅ ਐਂਡ ਆਰਡਰ ਨੂੰ ਜਿਹੜਾ ਮੇਨਟੇਨ ਕਰਨ ਦੇ ਲਈ 125 ਦੇ ਕਰੀਬ ਜਿਹੜਾ ਪੁਲਿਸ ਅਧਿਕਾਰੀ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ।
ਦੇਖੋ ਜੀ, ਜੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤਾਂ ਅਸੀਂ ਸਮਝਦੇ ਹਾਂ ਵੀ ਇਹ ਕਿਸਾਨਾਂ ਦੇ ਪਹਿਲੀ ਗੱਲ ਤਾਂ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਗੱਲ ਹੈ। ਦੂਸਰੀ ਗੱਲ ਜਿਹੜੀ ਇਹ ਭਗਵੰਤ ਮਾਨ ਸਰਕਾਰ ਜੇ ਉਹਨਾਂ ਨੂੰ ਸਨਮਾਨਿਤ ਕਰ ਰਹੀ ਹੈ ਤਾਂ ਇਹ ਸਮਝ ਲਓ ਵੀ ਪਹਿਲਾਂ ਤਾਂ ਅਸੀਂ ਸਮਝਦੇ ਸੀਗੇ ਵੀ ਸਾਡੇ ਕੋਲੇ ਫੈਕਟ ਹੈ ਨਹੀਂ ਸੀਗਾ, ਵੀ ਅਸੀਂ ਸਮਝਦੇ ਸੀਗੇ ਵੀ ਬੀ ਟੀਮ ਹੀ ਬਣੀ ਹੋਈ ਹੈ ਬੀਜੇਪੀ ਦੀ, ਕੇਜਰੀਵਾਲ ਤੇ ਜਿਹੜਾ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ। ਪਰ ਜੇ ਉਹਨਾਂ ਨੂੰ ਸਨਮਾਨਿਤ ਕਰ ਰਹੀ ਹੈ ਜਿਨ੍ਹਾਂ ਨੇ ਸਾਡਾ ਦਿੱਲੀ ਵਾਲਾ ਪ੍ਰੋਗਰਾਮ ਨੂੰ ਮਤਲਬ ਫਲਾਪ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੇ ਉਹਨਾਂ ਨੂੰ ਸਨਮਾਨਿਤ ਕਰ ਰਹੀ ਹੈ ਫਿਰ ਸਮਝ ਲਓ ਵੀ ਫਿਰ ਇਹ ਪੱਕੀ ਪੁਸ਼ਟੀ ਹੋ ਗਈ ਵੀ ਦੋਹਾਂ ਇਕੱਲੀ ਬੀ ਟੀਮ ਨਹੀਂ, ਇਹ ਦੋਨੇ ਜੁਆਇੰਟ ਆਪਰੇਸ਼ਨ ਹੈ ਦੋਹਾਂ ਦਾ। ਜੇ ਉਹ ਸਨਮਾਨਿਤ ਕਰ ਰਹੇ ਤੇ ਇਹਦੀ ਅਸੀਂ ਨਿਖੇਧੀ ਕਰਾਂਗੇ, ਇਹਨੂੰ ਨੰਗਾ ਕਰਾਂਗੇ ਇਹਨੂੰ।
ਤੇ jagjit singh dallewal ਨੇ ਵੀ ਸੁਣਨ ਚ ਆ ਰਿਹਾ ਕਿ ਪਾਣੀ ਪੀਤਾ ਹੈਗਾ ਤੇ ਦਵਾਈ ਲਈ ਹੈਗੀ ਆਪਣੀ।
ਦੇਖੋ ਜੀ, ਸਾਨੂੰ ਕੋਈ ਸਾਡੇ ਕਿਸੇ ਭਰੋਸੇਯੋਗ ਸੂਤਰ ਤੋਂ ਸਾਨੂੰ ਮਿਲਣ ਨਹੀਂ ਦਿੱਤਾ। ਅੱਜ ਸਾਡੇ ਬੰਦੇ ਮਿਲਣ ਗਏ ਸੀ ਤਾਂ ਕਿ ਪਤਾ ਲੱਗ ਲੱਗੇ ਵੀ ਭਾਈ ਤੁਹਾਡੀ, ਕਿਉਂਕਿ ਉਹਨਾਂ ਨੇ ਐਲਾਨ ਕੀਤਾ ਵੀ ਅਸੀਂ ਪਾਣੀ ਵੀ ਨਹੀਂ ਪੀਵਾਂਗੇ, ਅਸੀਂ ਖੁਰਾਕ ਵੀ ਨਹੀਂ ਲਵਾਂਗੇ। ਇਹ ਹੁਣ ਮੀਡੀਆ 'ਚ ਆ ਰਹੀ ਹੈ, ਸਾਡੇ ਕੋਲੇ ਕੋਈ ਉਹਦਾ ਆਪਦੇ ਸੋਰਸਾਂ ਰਾਹੀਂ ਕੋਈ ਪੁਸ਼ਟੀ ਨਹੀਂ ਹੋਈ। ਅਸੀਂ ਅੱਜ ਬੰਦੇ ਭੇਜੇ ਸੀ, ਉਹ ਇਹਨਾਂ ਨੇ ਅਰੈਸਟ ਕਰ ਲਏ। ਉਹ ਉੱਥੋਂ ਜਿਹੜਾ DMC ਦੇ ਵਿੱਚ 10 ਬੰਦੇ ਮਿਲਣ ਗਏ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ। ਸੋ ਇਹ ਵੀ ਅਸੀਂ ਸਮਝਦੇ ਹਾਂ ਵੀ ਇਹ ਹੋ ਸਕਦਾ ਵੀ ਇਹ ਨਰੇਟਿਵ ਹੈ ਜਿਹੜਾ ਵੀ ਛੱਡ ਦਿਓ ਇਹ, ਤਾਂ ਕਿ ਉਹਨਾਂ ਨੂੰ ਐ ਹੋ ਜਾਵੇ ਯਾਰ ਕੱਲ੍ਹ ਤਾਂ ਕਹਿੰਦੇ ਸੀ ਕੁਛ ਨਹੀਂ ਖਾਣਾ ਪੀਣਾ, ਹੁਣ ਉਹਨਾਂ ਦਾ ਅਕਸ ਖਰਾਬ ਕਰਨ ਦੀ ਖਾਤਰ ਇਹ ਨਰੇਟਿਵ ਵੀ ਸਿਰਜਿਆ ਹੋ ਸਕਦਾ। ਸਾਨੂੰ ਜੇ ਉਹ ਮਿਲਣ ਦੇ ਦਿੰਦੇ ਅੱਜ, ਸਾਨੂੰ ਪਤਾ ਲੱਗ ਜਾਂਦਾ, ਫਿਰ ਅਸੀਂ ਪੁਸ਼ਟੀ ਕਰ ਦਿੰਦੇ। ਸੋ ਇਸ ਕਰਕੇ ਹਜੇ ਅਸੀਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ ਵੀ ਇਹ ਗੱਲ ਸਹੀ ਹੈ ਜਾਂ ਨਹੀਂ ਹੈ, ਜਿੰਨਾ ਚਿਰ ਤੱਕ ਸਾਡੀ ਡੱਲੇਵਾਲ ਸਾਹਿਬ ਨਾਲ ਕੋਈ ਫੋਨ ਤੇ ਗੱਲ ਜਾਂ ਉਹਨਾਂ ਨਾਲ ਮੁਲਾਕਾਤ ਨਹੀਂ ਹੋ ਜਾਂਦੀ।
ਜਿਹੜਾ ਤੁਸੀਂ ਲਗਾਤਾਰ ਜਿਹੜਾ ਐਕਸ਼ਨ ਪਲਾਨ ਕਰ ਰਹੇ ਹੋ, ਜਿਵੇਂ 6 ਤਰੀਕ ਨੂੰ ਜਥੇ ਦੇ ਰੂਪ ਦੇ ਵਿੱਚ ਦਿੱਲੀ ਜਾ ਰਹੇ ਹੋ, ਇੱਥੇ ਤੁਹਾਡੇ ਲੀਡਰ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ, ਤਾਂ ਤੁਹਾਨੂੰ ਕਿਵੇਂ ਲੱਗਦਾ ਕਿ ਇਹ ਜਿਹੜੇ ਐਕਸ਼ਨ ਪਲਾਨ ਨੇ ਕਿਤੇ ਨਾ ਕਿਤੇ ਜਿਹੜਾ ਕਿਸਾਨਾਂ ਨੂੰ ਬਾਰਡਰਾਂ ਵੱਲ ਖਿੱਚ ਸਕਦੇ ਨੇ ਪੰਜਾਬ ਦੇ ਵਿੱਚੋਂ?
ਜੀ ਬਿਲਕੁਲ ਖਿੱਚਣਗੇ ਜੀ। ਪਹਿਲਾਂ ਹੁਣ ਤੁਸੀਂ ਆਹੀ ਗਿਣਤੀ ਵੇਖ ਲਓ, 25 ਤੋਂ ਪਹਿਲਾਂ ਸੀ ਕਿੰਨੀ ਗਿਣਤੀ ਸੀਗੀ, 250-300 ਦੀ ਗਿਣਤੀ ਸੀ, ਤੇ ਉਹ ਹੁਣ ਜ਼ਰਬ ਆਈ ਆ 10 ਗੁਣਾ ਹੋਈ ਹੈ। ਤੇ ਜਦੋਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਉਧਰ ਨੂੰ ਦਿੱਲੀ ਕੂਚ ਕਰਾਂਗੇ ਅਸੀਂ, ਉੱਥੇ ਇਹਨਾਂ ਨੇ ਕੋਈ ਵੀ ਸਾਡੇ ਤੇ ਮੰਨਣ ਦੀ ਬਜਾਏ ਜਾਂ ਤਾਂ ਫਿਰ ਕਰਨਗੇ ਨਾ ਸਾਡੇ ਨਾਲ ਕੋਈ ਸਰਕਾਰ ਵਾਰਤਾ ਕਰੂਗੀ, ਕੋਈ ਗੱਲਬਾਤ ਕਰੂਗੀ। ਜੇ ਕੋਈ ਵਾਰਤਾ ਕਰਨ ਦੀ ਬਜਾਏ ਸਾਡੇ ਤੇ ਰਿਪਰੈਸ਼ਨ ਕਰਦੀ ਹੈ ਜਾਂ ਇਹੋ ਜਿਹਾ ਕੋਈ ਕਾਰਨਾਮਾ ਕਰਦੀ ਹੈ ਅਰੈਸਟ ਕਰਨ ਵਾਲਾ, ਫਿਰ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਸੁਭਾਅ ਹੈਗਾ ਵੀ ਜਦੋਂ ਇਹਦੇ ਤੇ ਜ਼ਬਰ ਹੁੰਦਾ ਉਦੋਂ ਇਹ ਰਿਐਕਟ ਕਰਦੇ ਆ, ਵੱਡੀ ਪੱਧਰ ਤੇ ਆਉਂਦੇ ਆ, ਕਈ ਵਾਰੀ ਆਰਥਿਕ ਲੁੱਟ ਨੂੰ ਝੱਲੀ ਜਾਂਦੇ ਆ। ਉਹ ਗੁਰੂ ਗੋਬਿੰਦ ਸਿੰਘ ਨੇ ਵੀ ਜਿਹੜਾ ਗੁਰਬਾਣੀ 'ਚ ਵੀ ਕਿਹਾ ਨਾ, ਜਬੀ ਬਾਣ ਲੱਗ ਗਏ ਤਵੀ ਰੋਸ ਜਾਗੈ। ਇਹ ਜਿੰਨਾ ਇਹ ਬਾਣ ਜਿਹੜਾ ਮਾਰਨਗੇ, ਪੰਜਾਬ ਦੇ ਲੋਕਾਂ ਨੇ ਬਾਰਡਰਾਂ ਵੱਲ ਆਉਣਾ। ਦੂਜੀ ਗੱਲ ਇਹ ਕਿ ਰੁੱਤ ਵਿਹਲੀ ਹੋ ਗਈ, ਕਣਕ ਬੀਜੀ ਗਈ। ਜਿਹੜੇ ਸਾਡੇ ਕਿਸਾਨ ਆ ਖੇਤੀ ਵੀ ਆਪ ਕਰਦੇ ਆ, ਅੰਦੋਲਨ ਵੀ ਉਹੀ ਕਰਦੇ ਆ। ਸੋ ਉਹਨਾਂ ਨੇ ਹੁਣ ਆਪਣਾ ਫਸਲ ਜਿਹੇ ਜਿਹੀ ਵੀ ਜਿਵੇਂ ਵੀ ਵਿਕੀ ਉਹਨਾਂ ਦੀ ਉਹ ਵੇਚ ਲਈ, ਕਣਕ ਬੀਜ ਲਈ। ਹੁਣ ਕਣਕ ਦੀ ਵਢਾਈ ਤੱਕ ਬਿਲਕੁਲ ਮਤਲਬ ਰੈਲੇ ਕਹਿ ਲਓ ਜਾਂ ਵਿਹਲੇ ਵਰਗੀ ਰੁੱਤ ਹੈ, ਤੇ ਉਹ ਲਾਜ਼ਮੀ ਆ ਜਿਹੜੇ ਜਿਉਂ-ਜਿਉਂ ਜ਼ਬਰ ਕਰਨਗੇ ਤੇ ਇੱਥੇ ਬਾਰਡਰਾਂ ਦੀ ਗਿਣਤੀ ਵਧੂਗੀ ਜੀ।
ਸੋ ਇਹ ਸਨ ਸੁਰਜੀਤ ਸਿੰਘ ਫੂਲ ਜੀ, ਇਹਨਾਂ ਨੇ ਕਿਹਾ ਹੈਗਾ ਕਿ 1 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਦਾ ਜਿਹੜਾ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਘਿਰਾਓ ਕੀਤਾ ਜਾਵੇਗਾ ਤੇ 6 ਤਰੀਕ ਨੂੰ ਜਿਹੜੀ ਕਾਲ ਦਿੱਤੀ ਹੋਈ ਸੀ ਕਿ ਜਥੇ ਦੇ ਰੂਪ ਦੇ ਵਿੱਚ ਜਿਹੜਾ ਕਿਸਾਨ ਨੇਗੇ ਉਹ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਕੂਚ ਕਰਨਗੇ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।